ਟਰੱਕ ਆਪਰੇਟਰਾਂ ਅਤੇ ਹੋਰ ਟਰਾਂਸਪੋਰਟਰਾਂ ਦੇ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ। 5000 ਦੇ ਕਰੀਬ ਟਰੱਕ ਆਪਰੇਟਰ ਅਤੇ ਟਰੱਕ ਡਰਾਈਵਰ ਹੜਤਾਲ ਤੇ ਚਲੇ ਗਏ ਨੇ, ਜਿਸ ਦਾ ਅਸਰ ਪੰਜਾਬ ਭਰ ਦੇ ਵਿੱਚ ਦੇਖਣ ਨੂੰ ਮਿਲਿਆ। ਜੇਕਰ ਇੰਡਸਟਰੀ ਵਾਲੇ ਸ਼ਹਿਰ ਲੁਧਿਆਣਾ ਦੀ ਗੱਲ ਕਰ ਲਈਏ, ਜਿੱਥੇ ਲੋਕਾਂ ਨੂੰ ਮਿੰਟ-ਮਿੰਟ ਤੇ petrol ਅਤੇ ਡੀਜ਼ਲ ਦੀ ਜ਼ਰੂਰਤ ਪੈਂਦੀ ਹੈ, ਉੱਥੇ 350 ਦੇ ਕਰੀਬ ਅਜਿਹੇ ਪੈਟਰੋਲ ਪੰਪ ਨੇ ਜਿਹੜੇ ਡਰਾਈ ਹੋ ਗਏ ਨੇ, ਭਾਵ ਕਿ ਉਹਨਾਂ ਦਾ ਪੈਟਰੋਲ ਅਤੇ ਡੀਜ਼ਲ ਖਤਮ ਹੋ ਗਿਆ। ਦਰਅਸਲ ਜਦੋਂ ਮੀਡੀਆ ਦੇ ਜ਼ਰੀਏ ਇਹ ਖਬਰ ਲੋਕਾਂ ਤੱਕ ਫੈਲੀ ਤਾਂ ਲੋਕਾਂ ਦੇ ਵੱਲੋਂ ਪੈਟਰੋਲ ਅਤੇ ਡੀਜ਼ਲ ਭਰਵਾਉਣ ਦੇ ਲਈ ਪੰਪਾਂ ਤੇ ਪਹੁੰਚ ਕੀਤੀ ਗਈ, ਜਿਸ ਤੋਂ ਬਾਅਦ ਪੈਟਰੋਲ ਅਤੇ ਡੀਜ਼ਲ ਹੁਣ ਖਤਮ ਹੋ ਗਿਆ। ਲੁਧਿਆਣਾ ਦੇ 350 ਦੇ ਕਰੀਬ ਅਜਿਹੇ ਪੈਟਰੋਲ ਪੰਪ ਨੇ ਜਿਹੜੇ ਹੁਣ ਡਰਾਈ ਹੋ ਗਏ ਨੇ। 5000 ਦੇ ਕਰੀਬ ਟਰੱਕ ਡਰਾਈਵਰ ਅਤੇ ਟਰਾਂਸਪੋਰਟਰ ਇਸ ਵਕਤ ਹੜਤਾਲ ਤੇ ਨੇ। ਮੋਹਾਲੀ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਟਰੱਕ ਡਰਾਈਵਰਾਂ ਨੇ ਚਾਬੀਆਂ ਤੱਕ ਵਾਪਿਸ ਕਰ ਦਿੱਤੀਆਂ ਅਤੇ ਤਰਕ ਦਿੱਤਾ, ਸਾਡੀ ਤਨਖਾਹ 5000 ਹੈ, ਇਸ 5000 ਦੀ ਤਨਖਾਹ ਦੇ ਵਿੱਚ ਜੇਕਰ ਕੋਈ ਹਾਦਸਾ ਹੋ ਜਾਂਦਾ ਹੈ, ਅਸੀਂ 10 ਸਾਲ ਦੀ ਸਜ਼ਾ ਕਿਵੇਂ ਭੁਗਤਾਂਗੇ? ਕਿਵੇਂ ਅਸੀਂ ਲੱਖਾਂ ਦਾ ਜੁਰਮਾਨਾ ਦੇਵਾਂਗੇ? ਸਾਡੇ ਬੱਚੇ ਕੌਣ ਪਾਲੂਗਾ? ਸਾਡੇ ਪਰਿਵਾਰ ਕੌਣ ਪਾਲੂਗਾ? ਇਹਦੇ ਨਾਲੋਂ ਚੰਗਾ ਤਾਂ ਅਸੀਂ ਦਿਹਾੜੀ ਹੀ ਕਰ ਲਈਏ। ਦੱਸ ਦਈਏ ਕਿ ਸਬਜ਼ੀ ਮੰਡੀ ਦੇ ਉੱਤੇ ਵੀ ਖਤਰਾ ਮੰਡਰਾ ਰਿਹਾ ਹੈ, ਸੰਕਟ ਮੰਡਰਾ ਰਿਹਾ ਹੈ, ਕਿਉਂਕਿ ਟਰਾਂਸਪੋਰਟੇਸ਼ਨ ਨਾ ਹੋਣ ਕਾਰਨ ਸਬਜ਼ੀ ਵੀ ਹੁਣ ਮਹਿੰਗੀ ਹੋ ਜਾਏਗੀ। ਤਾਂ ਹਿੱਟ ਐਂਡ ਰਨ ਦਾ ਅਸਰ ਸਿਰਫ ਤੇ ਸਿਰਫ ਪੈਟਰੋਲ ਜਾਂ ਡੀਜ਼ਲ ਦੇ ਉੱਤੇ ਹੀ ਦਿਖਾਈ ਨਹੀਂ ਦੇ ਰਿਹਾ, ਬਲਕਿ ਹੋਰ ਵੀ ਸੈਕਟਰ ਜਿਨ੍ਹਾਂ ਦੇ ਵਿੱਚ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਹੁੰਦਾ ਹੈ, ਉਸ ਹਰ ਫੀਲਡ ਦੇ ਉੱਤੇ ਹਿੱਟ ਐਂਡ ਰਨ ਨਵੇਂ ਕਾਨੂੰਨ ਜਿਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉਸ ਦਾ ਅਸਰ ਹੁਣ ਦਿਖਾਈ ਦੇ ਰਿਹਾ ਹੈ। ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਆਮ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਜਲਦ ਤੋਂ ਜਲਦ ਇਹਨਾਂ ਦੀ ਮੰਗ ਵੱਲ ਧਿਆਨ ਦੇਵੇ, ਨਹੀਂ ਤਾਂ ਹਾਲਾਤ ਹੋਰ ਵੀ ਖਰਾਬ ਹੋ ਸਕਦੇ ਨੇ। ਦੱਸ ਦਈਏ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਲਾਈਨਾਂ ਲਗਾ ਕੇ ਪੈਟਰੋਲ ਪੰਪਾਂ ਤੇ ਖੜੇ ਹੋਏ ਨੇ। ਇੱਥੋਂ ਤੱਕ ਕਿ ਲੋਕ 160 ਰੁਪਏ ਲੀਟਰ ਵਾਲਾ ਪੈਟਰੋਲ ਇਸ ਵਕਤ ਖਰੀਦਣਾ ਪੈ ਰਿਹਾ ਉਹਨਾਂ ਨੂੰ। ਤਾਂ ਇਹ ਤਸਵੀਰਾਂ ਪੂਰੇ ਪੰਜਾਬ ਤੋਂ ਸਾਹਮਣੇ ਆਈਆਂ। ਪਰ ਜੇਕਰ ਇੰਡਸਟਰੀ ਵਾਲੇ ਸ਼ਹਿਰ ਲੁਧਿਆਣਾ ਦੀ ਗੱਲ ਕਰ ਲਈਏ ਤਾਂ 350 ਦੇ ਕਰੀਬ ਪੈਟਰੋਲ ਪੰਪ ਡਰਾਈ ਹੋ ਗਏ ਨੇ। ਇਹ ਪੈਟਰੋਲ ਪੰਪ ਡਰਾਈ ਹੋਣ ਦੇ ਨਾਲ ਨਾ ਸਿਰਫ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ, ਬਲਕਿ ਹੋਰ ਸੈਕਟਰਸ ਦੇ ਉੱਤੇ ਵੀ ਇਸ ਦਾ ਅਸਰ ਪੈ ਰਿਹਾ ਹੈ। ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿ ਸਰਕਾਰ ਕਦੋਂ ਇਹਨਾਂ ਟਰੱਕ ਡਰਾਈਵਰਾਂ ਅਤੇ ਟਰਾਂਸਪੋਰਟਰਾਂ ਦੀ ਮੰਗਾਂ ਵੱਲ ਧਿਆਨ ਦਿੰਦੀ ਹੈ।
ਦਰਅਸਲ ਜਦੋਂ ਮੀਡੀਆ ਦੇ ਜ਼ਰੀਏ ਇਹ ਖਬਰ ਲੋਕਾਂ ਤੱਕ ਫੈਲੀ ਤਾਂ ਲੋਕਾਂ ਦੇ ਵੱਲੋਂ petrol ਅਤੇ ਡੀਜ਼ਲ ਭਰਵਾਉਣ ਦੇ ਲਈ ਪੰਪਾਂ ਤੇ ਪਹੁੰਚ ਕੀਤੀ ਗਈ, ਜਿਸ ਤੋਂ ਬਾਅਦ petrol ਅਤੇ ਡੀਜ਼ਲ ਹੁਣ ਖਤਮ ਹੋ ਗਿਆ। ਲੁਧਿਆਣਾ ਦੇ 350 ਦੇ ਕਰੀਬ ਅਜਿਹੇ ਪੈਟਰੋਲ ਪੰਪ ਨੇ ਜਿਹੜੇ ਹੁਣ ਡਰਾਈ ਹੋ ਗਏ ਨੇ। 5000 ਦੇ ਕਰੀਬ ਟਰੱਕ ਡਰਾਈਵਰ ਅਤੇ ਟਰਾਂਸਪੋਰਟਰ ਇਸ ਵਕਤ ਹੜਤਾਲ ਤੇ ਨੇ।